ਹਾਂਜੀ ਸਰ।
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਕਮਿਸ਼ਨਰ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਜਿਹੜੀ ਹੈਗੀ ਹੈ, ਜਿਹੜੀਆਂ ਆਊਟਸਕਰਟਸ ਦੇ ਉੱਤੇ ਕਲੋਨੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹਨਾਂ ਕਲੋਨੀਆਂ ਦੇ ਵਿੱਚ ਜਿਹੜੀ ਉਸਾਰੀ ਦੇ ਅਧੀਨ ਬਿਲਡਿੰਗ ਜਿਹੜੀਆਂ ਬਣ ਗਈਆਂ ਨੇ ਔਰ ਉਹਨਾਂ ਏਰੀਏ ਦੀ ਜਿਹੜੀ ਹੈਗੀ ਆ, ਅੱਜ ਅਸੀਂ ਸਪੈਸ਼ਲੀ ਜਿਹੜੀ ਇਹ ਚੈਕਿੰਗ ਕੀਤੀ ਸੀਗੀ। ਤੋ ਇਸ ਚੈਕਿੰਗ ਦੇ ਵਿੱਚ ਮੇਰੇ ਨਾਲ ਐਡੀਸ਼ਨਲ ਐਸਐਚਓ ਰਾਮਾ ਮੰਡੀ, ਇੰਚਾਰਜ ਪੀਪੀ ਦਕੋਹਾ ਤੇ ਕਰੀਬ ਦਸ ਐਨਜੀਓ ਦੇ ਛੇ ਈਪੀਓ ਦੀ ਟੀਮ ਦੇ ਨਾਲ ਜਿਹੜੀ ਹੈਗੀ ਆ, ਅਸੀਂ ਜਿਹੜੀ ਆਊਟਸਕਰਟ ਤੇ ਬਣੀਆਂ ਹੋਈਆਂ ਕਲੋਨੀਆਂ, ਜਿਵੇਂ ਕਿ ਪਾਰਕ ਐਵਨਿਊ, ਸਿਟੀ ਵਿਊਜ਼ ਔਰ ਸ਼ਾਲੀਮਾਰ, ਇਹਨਾਂ ਕਲੋਨੀਆਂ ਨੂੰ ਅਸੀਂ ਚੈੱਕ ਕੀਤਾ। ਦੌਰਾਨੇ ਚੈਕਿੰਗ ਜਿਹੜੇ ਸ਼ੱਕੀ ਵਿਅਕਤੀ ਹੈ ਤੇ ਜਿਹੜੇ ਟੈਨੈਂਟਸ ਹੈਗੇ ਨੇ, ਕਿਰਾਏਦਾਰ ਹੈਗੇ ਨੇ, ਤੇ ਉਹਨਾਂ ਦੀ ਅਸੀਂ ਚੈਕਿੰਗ ਕੀਤੀ ਹੈ। ਤੋ ਇਸ ਚੈਕਿੰਗ ਦੇ ਦੌਰਾਨ ਅਸੀਂ ਕੁੱਲ ਚਾਰ ਜਿਹੜੇ ਹੈਗੇ ਨੇ ਸਸਪੈਕਟਡ ਪਰਸਨ ਜਿਹੜੇ ਰਾਉਂਡ ਅਪ ਕੀਤੇ ਸੀਗੇ ਔਰ ਜਿਨ੍ਹਾਂ ਨੂੰ ਅਸੀਂ ਵੈਰੀਫਿਕੇਸ਼ਨ ਤੋਂ ਬਾਅਦ, ਅਹ, ਤਸਦੀਕ ਕਰਨ ਤੋਂ ਬਾਅਦ ਜਿਹੜਾ ਅਸੀਂ ਉਹਨਾਂ ਨੂੰ ਖਾਰਜ ਕੀਤਾ ਹੈਗਾ। ਤੋ ਕਲੋਨੀਆਂ ਦੇ ਜਿਹੜੀਆਂ ਇਹ ਕਮੇਟੀਆਂ ਬਣੀਆਂ ਹੋਈਆਂ ਹੈਗੀਆਂ ਨੇ, ਜਿਹੜੀਆਂ ਕਿ ਸੁਧਾਰ ਕਮੇਟੀਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਦੇ ਨਾਲ ਜਿਹੜੇ ਹੈਗੇ ਪੁਲਿਸ ਦੇ ਜਿਹੜੇ ਨੰਬਰ ਹੈਗੇ ਨੇ, ਉਹ ਸ਼ੇਅਰ ਕੀਤੇ ਹੈ ਤਾਂ ਕਿ ਅ, ਔਖੇ ਵੇਲੇ ਉਹਨਾਂ ਦੇ ਕੰਮ ਆ ਸਕਣ।
ਹਾਂਜੀ ਸਰ।
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਕਮਿਸ਼ਨਰ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅੱਜ ਜਿਹੜੀ ਹੈਗੀ ਹੈ, ਜਿਹੜੀਆਂ ਆਊਟਸਕਰਟਸ ਦੇ ਉੱਤੇ ਕਲੋਨੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹਨਾਂ ਕਲੋਨੀਆਂ ਦੇ ਵਿੱਚ ਜਿਹੜੀ ਉਸਾਰੀ ਦੇ ਅਧੀਨ ਬਿਲਡਿੰਗ ਜਿਹੜੀਆਂ ਬਣ ਗਈਆਂ ਨੇ ਔਰ ਉਹਨਾਂ ਏਰੀਏ ਦੀ ਜਿਹੜੀ ਹੈਗੀ ਆ, ਅੱਜ ਅਸੀਂ ਸਪੈਸ਼ਲੀ ਜਿਹੜੀ ਇਹ ਚੈਕਿੰਗ ਕੀਤੀ ਸੀਗੀ। ਤੋ ਇਸ ਚੈਕਿੰਗ ਦੇ ਵਿੱਚ ਮੇਰੇ ਨਾਲ ਐਡੀਸ਼ਨਲ ਐਸਐਚਓ ਰਾਮਾ ਮੰਡੀ, ਇੰਚਾਰਜ ਪੀਪੀ ਦਕੋਹਾ ਤੇ ਕਰੀਬ ਦਸ ਐਨਜੀਓ ਦੇ ਛੇ ਈਪੀਓ ਦੀ ਟੀਮ ਦੇ ਨਾਲ ਜਿਹੜੀ ਹੈਗੀ ਆ, ਅਸੀਂ ਜਿਹੜੀ ਆਊਟਸਕਰਟ ਤੇ ਬਣੀਆਂ ਹੋਈਆਂ ਕਲੋਨੀਆਂ, ਜਿਵੇਂ ਕਿ ਪਾਰਕ ਐਵਨਿਊ, ਸਿਟੀ ਵਿਊਜ਼ ਔਰ ਸ਼ਾਲੀਮਾਰ, ਇਹਨਾਂ ਕਲੋਨੀਆਂ ਨੂੰ ਅਸੀਂ ਚੈੱਕ ਕੀਤਾ। ਦੌਰਾਨੇ ਚੈਕਿੰਗ ਜਿਹੜੇ ਸ਼ੱਕੀ ਵਿਅਕਤੀ ਹੈ ਤੇ ਜਿਹੜੇ ਟੈਨੈਂਟਸ ਹੈਗੇ ਨੇ, ਕਿਰਾਏਦਾਰ ਹੈਗੇ ਨੇ, ਤੇ ਉਹਨਾਂ ਦੀ ਅਸੀਂ ਚੈਕਿੰਗ ਕੀਤੀ ਹੈ। ਤੋ ਇਸ ਚੈਕਿੰਗ ਦੇ ਦੌਰਾਨ ਅਸੀਂ ਕੁੱਲ ਚਾਰ ਜਿਹੜੇ ਹੈਗੇ ਨੇ ਸਸਪੈਕਟਡ ਪਰਸਨ ਜਿਹੜੇ ਰਾਉਂਡ ਅਪ ਕੀਤੇ ਸੀਗੇ ਔਰ ਜਿਨ੍ਹਾਂ ਨੂੰ ਅਸੀਂ ਵੈਰੀਫਿਕੇਸ਼ਨ ਤੋਂ ਬਾਅਦ, ਅਹ, ਤਸਦੀਕ ਕਰਨ ਤੋਂ ਬਾਅਦ ਜਿਹੜਾ ਅਸੀਂ ਉਹਨਾਂ ਨੂੰ ਖਾਰਜ ਕੀਤਾ ਹੈਗਾ। ਤੋ ਕਲੋਨੀਆਂ ਦੇ ਜਿਹੜੀਆਂ ਇਹ ਕਮੇਟੀਆਂ ਬਣੀਆਂ ਹੋਈਆਂ ਹੈਗੀਆਂ ਨੇ, ਜਿਹੜੀਆਂ ਕਿ ਸੁਧਾਰ ਕਮੇਟੀਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਦੇ ਨਾਲ ਜਿਹੜੇ ਹੈਗੇ ਪੁਲਿਸ ਦੇ ਜਿਹੜੇ ਨੰਬਰ ਹੈਗੇ ਨੇ, ਉਹ ਸ਼ੇਅਰ ਕੀਤੇ ਹੈ ਤਾਂ ਕਿ ਅ, ਔਖੇ ਵੇਲੇ ਉਹਨਾਂ ਦੇ ਕੰਮ ਆ ਸਕਣ।
ਇਹਨਾਂ ਕਲੋਨੀਆਂ ਨੂੰ ਅਸੀਂ ਚੈੱਕ ਕੀਤਾ। ਦੌਰਾਨੇ ਚੈਕਿੰਗ ਜਿਹੜੇ ਸ਼ੱਕੀ ਵਿਅਕਤੀ ਹੈ ਤੇ ਜਿਹੜੇ ਟੈਨੈਂਟਸ ਹੈਗੇ ਨੇ, ਕਿਰਾਏਦਾਰ ਹੈਗੇ ਨੇ, ਤੇ ਉਹਨਾਂ ਦੀ ਅਸੀਂ ਚੈਕਿੰਗ ਕੀਤੀ ਹੈ। ਤੋ ਇਸ ਚੈਕਿੰਗ ਦੇ ਦੌਰਾਨ ਅਸੀਂ ਕੁੱਲ ਚਾਰ ਜਿਹੜੇ ਹੈਗੇ ਨੇ ਸਸਪੈਕਟਡ ਪਰਸਨ ਜਿਹੜੇ ਆ ਰਾਉਂਡ ਅਪ ਕੀਤੇ ਸੀਗੇ ਔਰ ਜਿਨ੍ਹਾਂ ਨੂੰ ਅਸੀਂ ਵੈਰੀਫਿਕੇਸ਼ਨ ਤੋਂ ਬਾਅਦ, ਅਹ, ਤਸਦੀਕ ਕਰਨ ਤੋਂ ਬਾਅਦ ਜਿਹੜਾ ਅਸੀਂ ਉਹਨੂੰ ਖਾਰਜ ਕੀਤਾ ਹੈਗਾ। ਤੋ ਕਲੋਨੀਆਂ ਦੇ ਜਿਹੜੀਆਂ ਇਹ ਕਮੇਟੀਆਂ ਬਣੀਆਂ ਹੋਈਆਂ ਹੈਗੀਆਂ ਨੇ, ਜਿਹੜੀਆਂ ਕਿ ਸੁਧਾਰ ਕਮੇਟੀਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਦੇ ਨਾਲ ਜਿਹੜੇ ਹੈਗੇ ਪੁਲਿਸ ਦੇ ਜਿਹੜੇ ਨੰਬਰ ਹੈਗੇ ਨੇ ਉਹ ਸ਼ੇਅਰ ਕੀਤੇ ਆ ਤਾਂ ਕਿ ਅ, ਔਖੇ ਵੇਲੇ ਉਹਨਾਂ ਦੇ ਕੰਮ ਆ ਸਕਣ।